ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਪਲੇਨ ਫੈਬਰਿਕ ਲੈ ਕੇ ਆਏ ਹਾਂ ਜੀ। ਜੋ ਵੀ ਆਪਣੇ ਕੋਲੇ ਕਲਰ ਨੇ, ਤੁਹਾਨੂੰ ਆਪਾਂ ਜ਼ਰੂਰ ਵੀਡੀਓ ਦੇ ਵਿੱਚ ਸਾਰੇ ਦਿਖਾ ਦਿੰਦੇ ਹਾਂ। ਪਲੀਜ਼ ਜਲਦੀ ਜਲਦੀ ਬੁੱਕ ਕਰ ਲਿਓ ਜੀ। ਇੱਕ ਤੁਹਾਨੂੰ ਮਿਲੂਗਾ ਜੀ ਇਹਦੇ ਵਿੱਚ ਟੀਸਟਾ ਦੀ ਕਟਰਾਈ। ਦੇਖੋ, ਜੋ ਵੀ ਤੁਹਾਨੂੰ ਇਹਦੇ ਵਿੱਚ 12 ਤੋਂ 13 ਕਲਰ ਨੇ, ਜਲਦੀ ਜਲਦੀ ਤੁਸੀਂ ਬੁੱਕ ਕਰ ਲਿਓ। ਦੇਖੋ ਜੀ, ਬਾਅਦ ਦੇ ਵਿੱਚ ਸੇਮ ਮੁਸ਼ਕਲ ਹੋ ਜਾਂਦਾ ਜੀ, ਹੋਰ ਨਕਲ ਬਥੇਰੀ ਆਈ ਜਾਂਦੀ ਆ। ਆਪਾਂ ਇਹ ਨਹੀਂ ਕਹਿੰਦੇ ਵੀ ਆਉਂਦੀ ਨਹੀਂ, ਆਊ ਤਾਂ ਸਹੀ, ਪਰ ਫੈਬਰਿਕ ਦੀ ਨਕਲ ਆਉਣ ਲੱਗ ਜਾਂਦੀ ਹੈ, ਹੈ ਨਾ। ਤੇ ਆਪਾਂ ਤੁਹਾਨੂੰ ਟੀਸਟਾ ਦੀ ਕਟਰਾਈ ਦਿਖਾਵਾਂਗੇ ਜੀ। ਬਹੁਤ ਸੋਹਣੀ ਫੈਬਰਿਕ ਹੈ। ਜੇ ਤੁਸੀਂ ਵਰਕ ਕਰਵਾਉਣੇ ਨੇ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਜੇ ਪਲੇਨ ਲੈਣਾ ਤੁਸੀਂ ਤਾਂ ਪਲੇਨ ਵੀ ਲੈ ਸਕਦੇ ਹੋ, ਪਰ ਥੋੜ੍ਹੀ ਜਿਹੀ ਬੁਕਿੰਗ ਰੱਖਿਓ ਜੀ ਫਾਸਟ। ਤੇ ਬਾਅਦ ਦੇ ਵਿੱਚ ਫਿਰ ਇਹ ਕਲਰਾਂ ਦੀ ਦਿੱਕਤ ਆਉਂਦੀ ਹੈ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ RK boutique, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਸ਼ਾਮ ਨੂੰ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾਂ ਤੁਹਾਨੂੰ ਮੋਰ ਪੰਖੀ ਕਲਰ ਆਏਗਾ ਜੀ ਟੀਸਟਾ ਦੀ ਕਟਰਾਈ ਦਾ। ਦੇਖੋ, ਇਹ ਨਾ ਇੰਨੀ ਕੁ ਇੱਕ ਕਟਰਾਈ ਹੁੰਦੀ ਹੈ ਨਾ, ਬਾਹਲੀ ਮੋਟੀ ਹੁੰਦੀ ਹੈ, ਦੁੱਬੜ ਜਿਹੀ ਉੱਤੋਂ ਜਮੀ ਬਿਲਕੁਲ ਵੀ। ਤੁਹਾਨੂੰ ਇਹਦਾ ਨਾਮ ਕਟਰਾਈ ਹੈ, ਉੱਪਰ ਇਹਦੇ ਇਹ ਨਹੀਂ ਹੈਗਾ ਵੀ ਇੱਕ ਵੈਲਵਟ ਵਾਲੀ ਕਟਰਾਈ ਹੁੰਦੀ ਹੈ ਜਿਹੜੀ ਦੇ ਉੱਪਰ ਬੁਰਜਾ ਹੁੰਦਾ ਹੈ ਨਾ, ਉਹ ਉੱਤਰ ਜਾਂਦਾ, ਉਹ ਚੀਜ਼ ਨਹੀਂ ਹੋਊਗੀ ਜੀ। ਲਓ ਜੀ, ਦੇਖੋ, ਤੁਹਾਨੂੰ ਨੇੜੇ ਤੋਂ ਦਿਖਾਵਾਂਗੇ। ਬਾਕੀ ਜਦੋਂ ਤੁਹਾਡੇ ਕੋਲੇ ਸੂਟ ਪਹੁੰਚ ਗਿਆ, ਉਦੋਂ ਤੁਸੀਂ ਬੇਚਿੰਤ ਹੋ ਕੇ ਸੂਟ ਨੂੰ ਆਰਾਮ ਨਾਲ ਦੇਖ ਕੇ ਮਨ ਖੁਸ਼ ਹੋ ਜਾਊਗਾ। ਪਹਿਲਾ ਕਲਰ ਆ ਗਿਆ ਜੀ ਇਹਦਾ ਮੋਰ ਪੰਖੀ ਕਲਰ। ਮੈਂ ਕੋਸ਼ਿਸ਼ ਕਰੂੰਗੀ ਵੀ ਇੱਕ ਦਿਨ ਤੁਹਾਨੂੰ ਸਿਲਕ ਪਸ਼ਮੀਨੇ ਦੇ ਤੇ ਜਿਹੜਾ ਬਰਬਰੀ ਪਸ਼ਮੀਨਾ ਆਇਆ, ਉਹਦੇ ਸਾਰੇ ਕਲਰ ਵੀਡੀਓ 'ਚ ਦਿਖਾ ਦਾਂ। ਫਿਰ ਮੇਰੀਆਂ ਭੈਣਾਂ ਪੁੱਛਦੀਆਂ ਨੇ ਜੀ ਇਹ 'ਚ ਇਹ ਕਲਰ ਮਿਲੂਗਾ, ਇਹ 'ਚ ਨਹੀਂ ਮਿਲੂਗਾ, ਹੈ ਨਾ। ਅੱਜ ਹੁਣ ਜਿਹੜੇ ਵੀ ਆਪਣੇ ਕੋਲੇ ਕਟਰਾਈ ਦੇ ਵਿੱਚ ਟੀਸਟਾ ਦੀ ਕਟਰਾਈ ਹੈ ਜੀ, ਜਿਹੜੇ ਕਲਰ ਅਵੇਲੇਬਲ ਨੇ ਆਪਾਂ ਵੀਡੀਓ 'ਚ ਪਾ ਰਹੇ ਹਾਂ, ਉਹੀ ਮਿਲਣਗੇ। ਮੇਰੀਆਂ ਭੈਣਾਂ ਅਲੱਗ ਤੋਂ ਹੋਰ ਕਲਰ ਨਾ ਪੁੱਛਿਓ ਨਾ। ਪਹਿਲਾ ਕਲਰ ਆ ਗਿਆ ਜੀ ਮੋਰਪੰਖੀ, ਫੈਬਰਿਕ ਦੀ ਤੁਸੀਂ ਮੇਰੇ ਤੇ ਛੱਡ ਦਿਓ। ਦੂਸਰਾ ਕਲਰ ਆ ਗਿਆ ਜਿਹਦਾ ਇਸ ਤਰ੍ਹਾਂ ਦਾ ਸੀ ਗ੍ਰੀਨ ਪਿਸਤਾ ਜਿਹਾ ਕਲਰ ਹੈ, ਸੇਮ ਹੀ ਹੈ। ਵੀਡੀਓ ਦੇ ਵਿੱਚ ਦੇਖੋ ਕਿੰਨਾ ਪਿਆਰਾ ਕਲਰ ਹੈ। ਇਹਨੂੰ ਆਪਾਂ ਕਿਵੇਂ ਮਰਜ਼ੀ ਸੂਟ ਰੈਡੀ ਕਰਵਾ ਸਕਦੇ ਹਾਂ। ਦੇਖੋ ਜੀ, ਇਹ ਜੈਂਟਸ ਦੇ ਕੁੜਤੇ ਪਜਾਮੇ ਵੀ ਬਣ ਜਾਣਗੇ ਜੀ ਇਹਦੇ। ਇੰਨੀ ਕੁ ਸੋਹਣੀ ਫੈਬਰਿਕ ਹੈ, ਆਰਾਮਦਾਇਕ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਵਿਦ ਸ਼ਿਪਿੰਗ ਦੇ ਨਾਲ 1450 ਰੁਪਏ ਪਲੇਨ ਸੂਟ ਦਾ। ਜੇ ਤੁਸੀਂ ਵਰਕ ਕਰਵਾਓਗੇ, ਉਹ ਅਲੱਗ ਦਾ ਲੱਗ ਜੂਗਾ ਜੀ। ਦੋ ਕਲਰ ਆ ਗਏ ਇਹਦੇ ਵਿੱਚ। ਦੇਖੋ ਜੀ, ਮੋਰ ਪੰਖੀ ਤੇ ਸੀ ਗ੍ਰੀਨ ਜਿਹਾ ਕਲਰ ਆ ਗਿਆ ਥੋੜ੍ਹਾ ਜਿਹਾ। ਇਸ ਤੋਂ ਬਾਅਦ ਆ ਗਿਆ ਜੀ ਸਕਿਨ ਕਲਰ। ਦੇਖੋ, ਇਹੋ ਜਿਹੇ ਕਲਰ ਦੇ ਕੁੜਤੇ ਪਜਾਮੇ ਦੇਖੋ ਜੈਂਟਸ ਦੇ ਕਿੰਨੇ ਸੋਹਣੇ ਲੱਗਦੇ ਨੇ, ਲਾਈਟ ਲਾਈਟ ਕਿੰਨੇ ਪਿਆਰੇ ਨੇ। ਲਓ ਜੀ, ਕਟਰਾਈ ਦੀ ਤੁਹਾਨੂੰ ਇਹ ਜਿਹੜੀ ਹੈਗੀ ਹੈਗੀ ਜੀ ਫੈਬਰਿਕ ਮਿਲੂਗੀ, ਬਹੁਤ ਸੋਹਣੀ ਟੀਸਟਾ ਦੀ ਕਟਰਾਈ ਹੈ ਜੀ ਇਹ।
ਤਿੰਨ ਕਲਰ ਆ ਗਏ ਜੀ, ਚੌਥਾ ਕਲਰ ਆ ਗਿਆ ਜੀ ਇਹਦਾ ਮਸਟਰਡ ਕਲਰ। ਲਓ ਜੀ, 1450 ਰੁਪਏ ਵਿਦ ਸ਼ਿਪਿੰਗ ਦੇ ਨਾਲ। ਜੇ ਤੁਸੀਂ ਘਰ ਤੋਂ ਲਿਜਾਓਗੇ ਜੀ ਤਾਂ 1400 ਰੁਪਏ। ਸੂਟ ਦੀ ਨਾ ਕੰਨੀ ਤੋਂ ਪਤਾ ਲੱਗ ਜਾਂਦਾ ਹੁੰਦਾ ਵੀ ਨਕਲੀ ਹੈ ਕਿ ਅਸਲੀ ਹੈ। ਦੇਖੋ ਜੀ, ਜਿਹੜੇ ਤੇ ਆਹ ਲੂੰ ਜਿਹੇ ਨੇ, ਇਹ ਵੀ ਇੰਨੇ ਇੰਨੇ ਕੂਲੇ ਕੂਲੇ ਪਏ ਨੇ, ਕੋਈ ਇਹ ਤੇ ਬੁਰ ਨਹੀਂ ਆਊਗਾ ਜੀ। ਆਰਾਮ ਨਾਲ ਤੁਸੀਂ ਕਿਵੇਂ ਮਰਜ਼ੀ ਸੂਟ ਰੈਡੀ ਕਰਾ ਸਕਦੇ ਹੋ। ਟੀਸਟਾ ਦੀ ਕਟਰਾਈ ਇਸ ਵਾਰ ਆਈ ਹੈ, ਪਿਛਲੀ ਵਾਰ ਨਹੀਂ ਆਈ ਸੀ ਜੀ। ਪ੍ਰਿੰਟਡ ਸੂਟਾਂ 'ਚ ਆਈ ਸੀ ਪਰ ਪਲੇਨ ਨਹੀਂ ਆਈ ਸੀ। ਲਓ ਜੀ, ਅਗਲਾ ਕਲਰ ਆ ਗਿਆ ਜੀ ਇਹਦਾ ਮਹਿਰੂਨ। ਦੇਖੋ ਜੀ, ਸੂਟ ਫਿਰ ਮੈਨੂੰ ਪਤਾ ਵੀ ਬਾਅਦ ਦੇ ਵਿੱਚ ਤਾਂ ਫਿਰ ਕਾਲਾ ਮਾਲਾ ਹੀ ਹੋ ਜਾਂਦਾ ਸਾਰੀਆਂ ਚੀਜ਼ਾਂ ਦਾ। ਅਗਲਾ ਕਲਰ ਆ ਗਿਆ ਜੀ ਮਹਿੰਦੀ ਕਲਰ, ਦੇਖੋ ਇਹ ਹੋ ਗਿਆ। ਇਸ ਤੋਂ ਬਾਅਦ ਆਊਗਾ ਜੀ ਸਕਿਨ ਗੋਲਡਨ, ਕਿੰਨਾ ਪਿਆਰਾ ਕਲਰ ਹੈ ਦੇਖੋ। ਉਹ ਥੋੜਾ ਜਿਹਾ ਬਾਹਲਾ ਕਰੀਮ ਲਾਈਟ ਕਲਰ ਸੀਗਾ, ਇਹ ਗੋਲਡਨ ਸਕਿਨ ਦੇ ਵਿੱਚ ਆ ਗਿਆ। ਦੇਖੋ, ਕਲਰ ਬਹੁਤ ਸੋਹਣੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਅਗਲਾ ਕਲਰ ਆਊਗਾ ਇਹਦਾ ਅਨੀਅਨ ਜਿਹਾ। ਫੈਬਰਿਕ ਦੀ ਤੁਸੀਂ ਸਾਡੇ ਤੇ ਛੱਡ ਦਿਓ ਜੀ, ਆਰਾਮ ਨਾਲ ਕਲਰ ਸਿਲੈਕਟ ਕਰ ਲਓ, ਬਸ ਵਰਕ ਸਿਲੈਕਟ ਕਰ ਲਓ। ਇਸ ਤਰ੍ਹਾਂ ਦਾ ਇਹ ਆ ਗਿਆ ਜੀ, ਥੋੜਾ ਡਾਰਕ ਪਰਪਲ ਜਾਂ ਕਾਲਾ ਪਰਪਲ ਜਿਹਾ ਨਹੀਂ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਦੇਖੋ। ਲਓ ਜੀ, ਇਸ ਤੋਂ ਬਾਅਦ ਇਹ ਹੋ ਗਿਆ। ਅਗਲਾ ਆ ਗਿਆ ਜੀ ਰਾਣੀ ਸ਼ੇਡ। ਨਾ ਇਹ ਰਾਣੀ ਹੈ ਜਿਹੜਾ, ਇਹ ਥੋੜਾ ਜਾਮਨੀ ਜਿਹਾ ਟੋਨ ਤੇ ਵਗ ਗਿਆ, ਗੁਲਾਬ ਹਟ ਕੇ ਜੇ ਕਲਰ ਹੈ ਦੋਨਾਂ ਨੂੰ, ਨਾ ਇਹ ਰਾਣੀ ਚ ਹੈ ਨਾ ਇਹ ਗੁਲਾਬੀ ਚ ਹੈ, ਵਿੱਚ ਵਿਚਾਲੇ ਵਾਲਾ ਕਲਰ ਹੈ। ਦੇਖੋ, ਸੇਮ ਦਿਖ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ। ਇਸ ਤੋਂ ਬਾਅਦ ਆ ਗਿਆ ਜੀ ਬਲੈਕ, ਟੀਸਟਾ ਦੀ ਬਲੈਕ ਡਰਾਈ ਵੀ ਆ ਗਈ ਇਸ ਵਾਰ। ਕਰ ਲਓ ਜਲਦੀ ਜਲਦੀ ਬੁੱਕ। ਬਲੈਕ ਕਲਰ ਆ ਗਿਆ, 12 ਤੋਂ 12 ਕਲਰ ਨੇ ਜੀ ਇਹਦੇ ਵਿੱਚ। ਅਗਲਾ ਆਊਗਾ ਜੀ ਇਹਦਾ ਮਾਊਸ ਕਲਰ। ਦੇਖੋ ਮਾਊਸ ਕਲਰ ਕਿੰਨਾ ਪਿਆਰਾ ਕਲਰ ਆਇਆ। ਇਸ ਤੋਂ ਬਾਅਦ ਆ ਗਿਆ ਜੀ ਇਹਦਾ, ਇਹਨੂੰ ਕੀ ਕਹਾਂਗੇ ਤੁਸੀਂ ਦੱਸਿਓ, ਥੋੜਾ ਲਾਲੀ ਜਿਹੀ ਤੇ ਵਗ ਗਿਆ ਇਹ, ਚਾਕਲੇਟ ਕਲਰ ਨਾਲੋਂ ਵੀ ਹਟ ਕੇ ਹੈ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਲਓ ਜੀ, ਕਰ ਦਿਓ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ। 12 ਕਲਰ ਆ ਗਏ ਜੀ ਇਹਦੇ ਵਿੱਚ। ਇਸ ਤੋਂ ਬਾਅਦ ਮਿਲਣਗੇ ਜੀ। ਇਸ ਤੋਂ ਬਾਅਦ ਆ ਗਈ ਜੀ ਬੰਗਲੌਰੀ ਸਿਲਕ। ਦੇਖੋ, ਸਟੈਂਪ ਲੱਗੀ ਹੋਊਗੀ, ਇਹਨੂੰ ਕੁਛ ਮਰਜ਼ੀ ਕਹੀ ਜਾਓ। ਲਓ ਜੀ, ਇਸ ਤੋਂ ਬਾਅਦ ਆ ਗਈ ਬੰਗਲੌਰੀ ਸਿਲਕ। ਕਲਰ ਇਹਦੇ ਵਿੱਚ ਮਿਲ ਜਾਣਗੇ ਜੀ ਤੁਹਾਨੂੰ। ਇਹਦੇ ਵਿੱਚ ਜਿਵੇਂ ਪਹਿਲਾਂ ਆਇਆ ਸੀ ਹਨਾ, ਕੱਲੀ ਸਿਮਰ ਆਈ ਸੀ, ਉਸ ਤੋਂ ਦੂਜੇ ਸਾਲ ਆ ਗਈ ਜੀ ਟਿਸ਼ੂ ਸਿਮਰ। ਹੁਣ ਇਸ ਤੋਂ ਬਾਅਦ ਤੀਜਾ ਸਾਲ ਆਇਆ ਜੀ, ਇਹਦੇ ਵਿੱਚ ਇਹ ਟਿਸ਼ੂ ਸਿਮਰ ਨੂੰ ਛੱਡੋ, ਸਾਰਿਆਂ ਨੂੰ ਛੱਡੋ, ਨਵੀਂ ਸਿਲਕ ਨਵੀਂ ਆ ਗਈ ਜੀ ਫੈਬਰਿਕ। ਇਹ ਬਹੁਤ ਸੋਹਣੀ, ਇਹ ਤੇ ਹੈਂਡ ਵਰਕ ਦੇ ਸੂਟ ਤੁਸੀਂ ਆਰਾਮ ਨਾਲ ਕਰਾਓ। ਇਹ ਐ ਨਹੀਂ ਹੈਗਾ ਇਹ ਹਨਾ ਵੀ ਇਹ ਸਾਲ ਚੱਲੂਗੀ ਜਾਂ ਅਗਲੇ ਸਾਲ ਇਹਦਾ ਟ੍ਰੈਂਡ ਖਤਮ ਹੋ ਜਾਊਗਾ ਜੀ, ਇਹ ਗੱਲ ਨਹੀਂ ਹੋਊਗੀ। ਬੰਗਲੌਰੀ ਸਿਲਕ ਹੈ ਇਹ। ਦੇਖੋ ਜੀ, ਇਹਦੇ ਵਿੱਚ ਕਲਰ ਦਿਖਾ ਦਿੰਦੇ ਆ ਤੁਹਾਨੂੰ। ਇਹਦੇ ਵਿੱਚ ਵੀ ਸ਼ਾਈਨਿੰਗ ਹੈ, ਦੋ ਸ਼ੇਡ ਹੈ। ਇਧਰਲੀ ਸਾਈਡ ਇਹਦੇ ਗੋਲਡਨ ਦਾ ਹੋਊਗਾ ਜੀ, ਇੱਕ ਸਾਈਡ ਦਾ ਕਲਰ ਹੋਏਗਾ ਜਿਹੜਾ ਹੋਏਗਾ। ਲਓ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾਵਾਂ। ਲਓ ਜੀ, ਸੂਟ ਦੀ ਸ਼ਾਈਨਿੰਗ ਦੇਖੋ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਸੂਟ ਬੁੱਕ ਕਰ ਲਓ ਜੀ। ਸਾਰਾ ਦਿਨ 60-80 ਗ੍ਰਾਮ ਕਰੇਪ ਤੇ ਲੱਗੇ ਰਹਿੰਦੇ ਆ।
ਨਾਲੇ ਉਹਦੇ ਵਿੱਚ ਫੇਰ ਕਨਫਿਊਜ਼ਨਾਂ ਹੋ ਜਾਂਦੀਆਂ ਨੇ। ਆਹ ਦੇਖੋ, ਬਹੁਤ ਸੋਹਣੀ ਫੈਬਰਿਕ ਆ। ਅਗਲਾ ਕਲਰ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ, ਇਹ ਹੈਗਾ ਥੋੜ੍ਹਾ ਜਿਹਾ ਡਾਰਕ ਪਰਪਲ ਜਿਹਾ ਟੋਨ ਆ ਰਹੀ ਹੈ ਇਹਦੇ ਵਿੱਚ। ਲਓ ਜੀ, ਦੇਖੋ, ਕਲਰ ਮਿਲ ਜਾਣਗੇ, ਆਪਾਂ ਕਲਰ ਦਿਖਾ ਦਿੰਦੇ ਹਾਂ ਤੁਹਾਨੂੰ ਮੇਰੀਆਂ ਭੈਣਾਂ। ਇਹਨਾਂ ਤੇ ਹੈਂਡ ਵਰਕ ਦੇ ਸੂਟ ਤੁਸੀਂ ਕਰਵਾਉਣੇ ਨੇ ਜੀ, ਤਾਂ ਜਲਦੀ ਜਲਦੀ ਬੁੱਕ ਕਰ ਲਓ। ਲਓ ਜੀ, ਪਹਿਲਾ ਕਲਰ ਆ ਗਿਆ ਇਹਦਾ ਇਹ ਵਾਲਾ। ਦੂਸਰਾ ਕਲਰ ਆਊਗਾ ਜੀ ਇਸ ਤਰ੍ਹਾਂ ਦਾ ਪਰਪਲ ਦਾ। ਤੇ ਇਸ ਤੋਂ ਬਾਅਦ ਆ ਗਿਆ ਜੀ ਇਹਦਾ ਰਸਟ ਕਲਰ, ਦੇਖੋ ਕਿੰਨਾ ਪਿਆਰਾ। ਲਓ ਜੀ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ, ਬਾਕੀ ਤੁਹਾਡੀ ਚੋਇਸ। ਅਗਲਾ ਆਊਗਾ ਜੀ ਇਹਦਾ, ਲਓ ਜੀ, ਦੇਖੋ ਜੀ, ਗ੍ਰੇ ਦੇ ਨਾਲ ਗੋਲਡਨ ਦਾ ਸਿਲਵਾ ਜਿਹੜੀ ਸ਼ਾਈਨਿੰਗ ਹੈ ਇਹਦੀ, ਹੈ ਨਾ, ਸਿਮਰ ਸ਼ਾਈਨਿੰਗ ਦੀ, ਗੋਲਡਨ ਦੇ ਨਾਲ ਆ ਰਿਹਾ ਜੀ ਇਹ ਇਸ ਤਰ੍ਹਾਂ ਦਾ ਬਲੈਕ ਕਲਰ। ਦੇਖੋ, ਚਾਰ ਕਲਰ ਆ ਗਏ ਜੀ, ਇਹਨਾਂ ਨੂੰ ਅਲੱਗ-ਅਲੱਗ ਕਰ ਦਈਏ ਆਪਾਂ। ਲਓ ਜੀ, ਜਲਦੀ ਜਲਦੀ ਸੂਟ ਬੁੱਕ ਕਰ ਲਿਓ ਮੇਰੀਆਂ ਭੈਣਾਂ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ 2000 ਰੁਪਏ ਪਲੇਨ ਸੂਟ ਦਾ। ਇਹ ਥੋੜ੍ਹਾ ਜਿਹਾ ਵਧੀਆ ਚ ਆ ਗਈ, ਪਿਓਰ ਵਾਲੀ ਫੈਬਰਿਕ ਰਹੂਗੀ ਜੀ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਰਾਣੀ ਕਲਰ। ਚਾਰ ਕਲਰ ਆ ਗਏ ਪਹਿਲਾਂ, ਇਹ ਥੋੜ੍ਹਾ ਇਸ ਤਰ੍ਹਾਂ ਦਾ ਰਾਣੀ ਦਾ ਕਲਰ ਆ ਗਿਆ। ਪੰਜ ਹੋ ਗਏ ਜੀ। ਸੇਮਾ ਆ ਗਿਆ ਇਹਦਾ ਪੂਰਾ ਪਰਪਲ, ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ ਕਲਰ ਹੈ, ਬਹੁਤ ਸੋਹਣਾ। ਇਹਦੇ ਉੱਪਰ ਤੁਸੀਂ ਹੈਂਡ ਵਰਕ ਸੂਟ ਕਿਵੇਂ ਮਰਜ਼ੀ ਕਰਵਾ, ਇਹ ਫੈਬਰਿਕ ਨੇ ਬਹੁਤ ਚੱਲਣਾ ਹੈ ਜੇ, ਇਹ ਨਵੀਂ ਆਈ ਹੈ, ਇਹ ਚੱਲੂਗੀ ਬਹੁਤ ਜ਼ਿਆਦਾ ਇਸ ਵਾਰ ਇਹ। ਅਗਲਾ ਆ ਗਿਆ ਜੀ ਇਹਦਾ ਮਸਟਰਡ। ਦੇਖੋ, ਕਿਵੇਂ ਮਰਜ਼ੀ ਤੁਸੀਂ ਇਹਨੂੰ ਆਰਾਮ ਨਾਲ ਸੂਟ ਨੂੰ ਰੈਡੀ ਕਰ ਸਕਦੇ ਹੋ। ਸੌਫਟ ਵਾਲੀ ਹੈ ਜੀ, ਕੋਈ ਇਹ ਐ ਨਹੀਂ ਹੈਗਾ, ਭੈਣਾਂ ਮੈਸੇਜ ਕਰਦੀਆਂ ਨੇ ਹਨਾ ਸਾਨੂੰ ਵੀ ਜੇ ਕਈ ਵਾਰ ਉਹ ਔਰਗੈਂਜਾ ਤੇ ਕਰਾਉਂਦੇ ਨੇ ਵੀ ਖੜਮਾ ਖੜਮਾ ਹੋਊਗਾ ਜਾਂ ਆਕੜਿਆ ਆਕੜਿਆ ਰਹੂਗਾ। ਬਹੁਤ ਸੋਹਣੀ ਫੈਬਰਿਕ ਹੈ, ਅਲੱਗ ਜਿਹੀ ਚੀਜ਼ ਹੈ। ਲਓ ਜੀ, ਇਹ ਆ ਗਿਆ ਜੀ, ਅਗਲਾ ਕਲਰ ਆ ਗਿਆ ਇਹਦਾ ਸਰਦਈ। ਇਹਦੇ ਤਿੰਨ ਛੇ ਕਲਰ ਆ ਗਏ, ਸੱਤਵਾਂ ਮਸਟਰਡ ਆ ਗਿਆ ਜੀ, ਅੱਠਵਾਂ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਸਰਦਈ ਕਲਰ ਸੌਫਟ ਵਾਲਾ। ਲਓ ਜੀ, ਕਰ ਲਓ ਬੁੱਕ ਜਲਦੀ ਜਲਦੀ। ਅਗਲਾ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ, ਇਹ ਰਸਟ ਨੂੰ ਛੱਡ ਕੇ ਪੀਚ ਜਿਹਾ ਕਲਰ ਹੈ, ਲਾਈਟ ਬਾਵਾ ਕਲਰ ਜਿਹਾ, ਲਾਈਟ ਬਾਵਾ ਕਲਰ ਜਿਹਾ ਕਲਰ ਹੈ। ਦੇਖੋ, ਇਹਦਾ ਪਲੇਨ ਸੂਟ ਦਾ ਪ੍ਰਾਈਸ 2000 ਰੁਪਏ ਰਹੇਗਾ ਜੀ। ਪਿਓਰ ਵਾਲੀ ਫੈਬਰਿਕ ਆ ਗਈ ਇਹ। ਲਓ ਜੀ, ਇਸ ਤੋਂ ਬਾਅਦ ਇਹਦਾ ਇੱਕ ਕਲਰ ਰਹਿ ਗਿਆ ਮੇਰਾ ਖਿਆਲ। ਅਗਲਾ ਕਲਰ ਆ ਗਿਆ ਜੀ ਇਹਦਾ ਗ੍ਰੀਨ ਟੋਨ ਤੇ ਹੈ ਇਹ, ਹਾਂ, ਥੋੜ੍ਹਾ ਜਿਹਾ। ਲਓ ਜੀ, ਬੋਟਲ ਗ੍ਰੀਨ ਟੋਨ ਤੇ ਵਗ ਗਿਆ ਇਹ। ਦੇਖੋ, ਸੇਮ ਕਲਰ ਹੈ। ਹੁਣ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਪਲੇਨ ਫੈਬਰਿਕ ਦੇ, ਬਹੁਤ ਸੋਹਣੀ ਫੈਬਰਿਕ ਆ ਰਹੀ ਹੈ ਇਸ ਵਾਰ। ਸੋਹਣੇ ਸੋਹਣੇ ਡਿਜ਼ਾਈਨ ਸਿਲੈਕਟ ਕਰੋ ਜੀ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਦੇ ਸੂਟ ਹੈ ਜਿਹੜੇ ਰੈਡੀ ਕਰਕੇ ਦੇਵਾਂਗੇ। ਪੂਰੀ ਉਮੀਦ ਹੈ ਮੈਂ ਤੁਹਾਨੂੰ 12 ਕਲਰ ਪਲੇਨ ਕਟਰਾਈ ਦੇ ਵਿੱਚ ਦਿਖਾ ਦਿੱਤੇ ਨੇ ਜੀ, 10 ਕਲਰ ਤੁਹਾਨੂੰ ਸਿਲਕ ਦੇ ਵਿੱਚ ਮਿਲਣਗੇ। ਇਹ ਜਿਹੜਾ ਫੈਬਰਿਕ ਹੈਗਾ ਜੀ ਆਪਣੇ ਕੋਲੇ, ਹਨਾ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਬਾਕੀ ਮੇਰੀਆਂ ਭੈਣਾਂ ਨੂੰ ਪਤਾ ਹੀ ਹੈ, ਜਿਹੜੀਆਂ ਮੇਰੀਆਂ ਭੈਣਾਂ ਆਪਾਂ ਤੋਂ ਵਰਕ ਕਰਵਾ ਰਹੀਆਂ ਨੇ ਸੂਟਾਂ ਤੇ, ਹਨਾ, ਵੀ ਕਿਵੇਂ ਦੀ ਉਹਨਾਂ ਕੋਲੇ ਫੈਬਰਿਕ ਜਾ ਰਹੀ ਹੈ ਜਾਂ ਕਿਵੇਂ ਦਾ ਰੇਟ ਹੈ, ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਨੂੰ ਦੱਸਣ ਦੀ ਕੁਛ ਵੀ ਲੋੜ ਨਹੀਂ।
ਤੇ ਜਲਦੀ ਜਲਦੀ ਬਸ ਤੁਸੀਂ ਅੱਖਾਂ ਮੀਚ ਕੇ ਆਰਡਰ ਬੁੱਕ ਕਰ ਦਿਆ ਕਰੋ ਜੀ। ਬਹੁਤ ਸੋਹਣੀ ਚੀਜ਼ ਹੈ, ਬੰਗਲੌਰੀ ਸਿਲਕ ਨਵੀਂ ਆਈ ਹੈ, ਬਹੁਤ ਸੋਹਣਾ ਨਾਮ ਰੱਖਿਆ ਇਹਦਾ ਬੰਗਲੌਰੀ ਸਿਲਕ। ਤੇ ਤੁਸੀਂ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਫਿਰ ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ। ਵਰਕ ਵਾਲੇ ਸੂਟ ਤੁਹਾਨੂੰ ਚਾਹੇ ਪ੍ਰਿੰਟਡ ਸੂਟ ਹੋਣ ਜੀ, ਚਾਹੇ ਵਰਕ ਵਾਲੇ, ਜਿਹੇ ਜਿਹੀ ਚੀਜ਼ ਹੋਊਗੀ ਜਾਇਜ਼ ਰੇਟ ਤੇ ਦੇਵਾਂਗੇ। ਹੋਰ ਬੁਟੀਕਾਂ ਵਾਲਿਆਂ ਨਾਲੋਂ ਤੁਹਾਨੂੰ ਆਪਾਂ 500 1000 ਰੁਪਏ ਘੱਟ ਕਰਕੇ ਦੇਵਾਂਗੇ, ਪਰ ਚੀਜ਼ ਬਣੀ ਹੋਊਗੀ ਸਭ ਤੋਂ ਬੈਸਟ। ਇਹ ਵੀ ਨਹੀਂ ਹੈਗਾ ਵੀ ਅਸੀਂ ਚੀਜ਼ ਦਾ ਫਾਹਾ ਵੱਢ ਦਾਂਗੇ ਜੇ ਅਸੀਂ 500 1000 ਰੁਪਏ ਸਸਤਾ ਦੇਵਾਂਗੇ ਵੀ ਅਸੀਂ ਚੀਜ਼ ਦਾ ਫਾਹਾ ਵੱਢ ਦਾਂਗੇ। ਨਹੀਂ, ਚੀਜ਼ ਤੁਹਾਨੂੰ ਜਿਹੜੀ ਚੀਜ਼ ਤੁਸੀਂ ਫੋਟੋ ਭੇਜੋਗੇ ਉਸ ਤੋਂ ਕੋਸ਼ਿਸ਼ ਕਰਾਂਗੇ ਵੀ ਕੁਛ ਹੋਰ ਵੱਧ ਕੇ ਸੋਹਣਾ ਹੋ ਜੇ, ਹੈ ਨਾ, ਵੀ ਜਦੋਂ ਤੁਹਾਡੇ ਕੋਲ ਸੂਟ ਪਹੁੰਚਣ ਤੁਹਾਡਾ ਮਨ ਖੁਸ਼ ਹੋ ਜੇ। ਤੇ ਚਲੋ ਜੀ, ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਓ ਜੀ। ਮਿਲਦੇ ਆ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।